ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਇੱਕ YouTube channel ਸ਼ੁਰੂ ਕੀਤਾ ਜਿਹਦਾ ਮੇਨ ਮੋਟਿਵ ਹੋਊਗਾ ਕਿ ਜਿਹੜੇ ਵੀ ਮੇਰੇ ਸੱਜਣ ਮਿੱਤਰ ਫੋਰਨ ਜਾਣਾ ਚਾਹੁੰਦੇ ਆ, ਬਹੁਤ ਜਿਨ੍ਹਾਂ ਦੇ ਕੋਲੇ ਬਜਟ ਲਿਮਿਟਡ ਹੁੰਦਾ, ਜਿਨ੍ਹਾਂ ਦੇ ਕੋਲੇ ਓਨੇ ਰਿਸੋਰਸਿਸ ਨਹੀਂ ਹੁੰਦੇ, ਓਨੇ ਡਾਕੂਮੈਂਟੇਸ਼ਨ ਦੀ ਨਹੀਂ ਨੌਲੇਜ, ਕਿਸੇ ਵੀ ਕੰਸਲਟੈਂਟ ਕੋਲੇ ਜਾਂਦੇ ਹੋ, ਡਾਇਰੈਕਟ ਤੁਹਾਨੂੰ ਕਹਿੰਦੇ ਆ ਲਿਆਓ ਫੜਾਓ ਸਾਨੂੰ ਪਾਸਪੋਰਟ ਦਿਓ, ਅਸੀਂ ਤੁਹਾਡੀ ਫਾਈਲ ਲਾ ਦਿੰਦੇ ਹਾਂ। ਕਿਉਂਕਿ ਜਿਹੜਾ ਪ੍ਰੋਸੈਸ ਆ ਇਹ, ਇਸ ਪ੍ਰੋਸੈਸ ਨੂੰ ਸਮਝਣ ਦੀ ਲੋੜ ਆ ਅਤੇ ਇਹਨੂੰ ਸਟੈਪ ਬਾਏ ਸਟੈਪ ਕਰਨ ਦੀ ਲੋੜ ਆ। ਕੋਈ ਪੰਦਰਾਂ ਵੀਹ ਲੱਖ ਰੁਪਈਆ ਲਾਉਣ ਦੀ ਤੁਹਾਨੂੰ ਲੋੜ ਹੈ ਨਹੀਂ, ਕੋਈ ਰੀਚ ਕਰਨ ਦੀ ਲੋੜ ਹੈ ਨਹੀਂ। ਸਿਰਫ ਨੋਰਮਲ ਕੁਛ ਡਾਕੂਮੈਂਟਸ ਨੇ ਜਿਨ੍ਹਾਂ ਨੂੰ ਤੁਸੀਂ ਤਿਆਰ ਵੀ ਖੁਦ ਕਰਨਾ, ਉਸ ਨੂੰ ਸਟੈਪ ਬਾਏ ਸਟੈਪ ਆਪਾਂ ਤੁਹਾਨੂੰ ਗਾਈਡ ਕਰਾਂਗੇ। ਔਰ ਬੇਸਿਕਲੀ ਕੀ ਆ, ਅਸੀਂ ਇਹ ਤੁਹਾਡੇ ਲਈ ਪ੍ਰੋਸੈਸ ਨੂੰ ਪ੍ਰੋਸੈਸ ਵੀ ਕਰਾਂਗੇ। ਸਭ ਤੋਂ ਮੇਨ ਜਿਹੜੀ ਅੱਜ ਹੋੜ ਆ, ਕਿਸੇ ਵੀ ਬੰਦੇ ਨੇ Canada, Australia, U S A, U S A the process ਸਭ ਤੋਂ ਡਿਫਰੈਂਟ ਹੈ, ਯੂ ਕੇ ਜਾਣਾ, ਤੁਹਾਨੂੰ ਕਈ ਤਰ੍ਹਾਂ ਦੀਆਂ ਇਹ 'ਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਆਪਣੇ ਪੰਜਾਬ ਦੀ ਬੇਸਿਕਲੀ ਮੈਂ ਗੱਲ ਕਰਾਂ, ਯੰਗ ਏਜ ਦੇ ਵਿੱਚ ਆਪਾਂ ਸੋਚਦੇ ਹਾਂ ਕਿ ਮੈਂ ਬਾਹਰ ਜਾਵਾਂ, ਪਰ ਉੱਥੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ। ਸੈਕਿੰਡ ਥਿੰਗ ਕਿ ਕੋਈ ਤੁਹਾਨੂੰ ਸਪੋਂਸਰ ਕਰਨ ਵਾਲਾ ਜਿਹੜਾ ਉਹ ਤੁਹਾਡੇ ਬਲੱਡ ਰਿਲੇਸ਼ਨ 'ਚੋਂ ਨਹੀਂ ਹੁੰਦਾ। ਕਈ ਵਾਰੀ ਕਈ ਵਾਰੀ ਹੁੰਦਾ ਵੀ ਆ, ਉਹ ਖੁਦ ਆਊਟ ਆਫ ਸਟੇਟਸ ਹੈ ਜਾਂ ਉਹ ਸਟੂਡੈਂਟ ਆ ਜਾਂ ਉਹ ਵਰਕ ਪਰਮਿਟ ਹੈ। ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊ ਅਤੇ ਕਿਸ ਤਰ੍ਹਾਂ ਆਪਾਂ ਇੱਕ ਵਧੀਆ ਫਾਈਲ ਨੂੰ ਪ੍ਰਪੇਅਰ ਕਰਕੇ ਐਮਬੈਸੀ ਭੇਜੀਏ ਤਾਂ ਜੋ ਆਪਣਾ ਜਿਹੜਾ ਸਕਸੈਸ ਰੇਟ ਆ ਉਹ ਗੁੱਡ ਰਵੇ। ਸੋ ਇਹਦੇ ਰਿਲੇਟਡ ਹੀ ਮੈਂ ਆਪਣਾ channel Travel With Chahal start ਕੀਤਾ। ਡੇਲੀ ਮੈਂ ਕੋਸ਼ਿਸ਼ ਕਰੂੰਗਾ ਵੀ ਇੱਕ ਜਾਂ ਦੋ ਦਿਨ ਬਾਅਦ ਆਪਾਂ ਇਹਦੀ ਕੋਈ ਨਾ ਕੋਈ ਪਾਰਟ ਵੀਡੀਓ ਦਾ ਪਾਇਆ ਕਰੀਏ, ਕਿਉਂਕਿ ਇਹ ਬਹੁਤ ਲੌਂਗ ਟੌਪਿਕ ਆ, ਇੱਕ ਵੀਡੀਓ ਦੇ ਵਿੱਚ ਇਹਨੇ ਕਵਰ ਨਹੀਂ ਹੋਣਾ। ਬੇਸਿਕਲੀ ਜੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਕਿਸੇ ਵੀ ਕੰਟਰੀ ਦੇ ਵਿੱਚ ਟਰੈਵਲ ਕਰਨ ਲਈ ਤੁਹਾਨੂੰ ਚਾਹੀਦਾ ਕੀ ਆ, ਉਹ ਹੈਗਾ ਤੁਹਾਡਾ ਟਰੈਵਲ ਡਾਕੂਮੈਂਟ, ਜਿਹਨੂੰ ਆਪਾਂ ਪਾਸਪੋਰਟ ਕਹਿੰਦੇ ਆ। ਬੇਸਿਕ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਬਹੁਤੇ ਬੰਦਿਆਂ ਨੂੰ ਇਹ ਚੀਜ਼ਾਂ ਦੀ ਜਾਣਕਾਰੀ ਹੁੰਦੀ ਆ, ਕਈਆਂ ਨੂੰ ਸਾਰੀ ਹੀ ਜਾਣਕਾਰੀ ਹੁੰਦੀ ਆ, ਬਟ ਪਰਫੋਰਮ ਨਹੀਂ ਕਰ ਪਾਉਂਦੇ। ਸਭ ਤੋਂ ਪਹਿਲਾ ਡਾਕੂਮੈਂਟ ਹੈਗਾ ਪਾਸਪੋਰਟ। ਪਾਸਪੋਰਟ ਬਣਵਾਉਣ ਲਈ ਇੰਡੀਆ ਦੇ ਵਿੱਚ ਬੇਸਿਕਲੀ ਤਿੰਨ ਤੋਂ ਚਾਰ ਡਾਕੂਮੈਂਟਸ ਦੀ ਲੋੜ ਪੈਂਦੀ ਹੈ, ਮਿਨੀਮਮ ਦੋ ਤੇ ਮੈਕਸੀਮਮ ਚਾਰ। ਪਹਿਲਾ ਡਾਕੂਮੈਂਟ ਤੁਹਾਡਾ ਹੈਗਾ ਤੁਹਾਡਾ ਆਧਾਰ ਕਾਰਡ, ਜਿਹੜਾ ਤੁਹਾਡਾ ਐਡਰੈਸ ਪ੍ਰੂਫ ਹੈ। ਦੂਸਰਾ ਹੈਗਾ ਤੁਹਾਡਾ ਪੈਨ ਕਾਰਡ, ਬੈਂਕ ਦੀ ਕਾਪੀ ਵੀ ਇਹਦੀ ਜਗ੍ਹਾ ਚੱਲ ਜਾਂਦੀ ਆ। ਅਤੇ ਚੌਥਾ, ਜੇ ਤੁਹਾਡੀ ਐਜੂਕੇਸ਼ਨਲ ਜਿਹੜੀ ਟੈਂਥ ਤੋਂ ਵੱਧ ਆ ਤਾਂ ਟੈਂਥ ਦਾ ਸਰਟੀਫਿਕੇਟ, ਜਿੰਨੀ ਵੱਧ ਜਿੰਨੀ ਵੀ ਆ ਉਹ ਸਰਟੀਫਿਕੇਟਸ ਦੀ ਲੋੜ ਨਹੀਂ, ਤੁਸੀਂ ਟੈਂਥ ਦਾ ਸਰਟੀਫਿਕੇਟ ਦੇ ਕੇ ਪਾਸਪੋਰਟ ਨੂੰ ਨੋਨ ਈ ਸੀ ਆਰ ਕੈਟਾਗਰੀ 'ਚ ਬਣਵਾ ਸਕਦੇ ਹੋ। ਨੋਰਮਲ ਜਿਹੜਾ ਜਮਾਂ ਅਨਪੜ੍ਹ ਵਾਲਾ ਪਾਸਪੋਰਟ ਆ, ਜੇ ਤੁਸੀਂ ਅੱਠ ਪੜ੍ਹੇ ਹੋ ਜਾਂ ਦਸਵੀਂ ਦਾ ਸਰਟੀਫਿਕੇਟ ਨਹੀਂ ਹੈਗਾ, ਤਾਂ ਉਹ ਤੁਸੀਂ ਈ ਸੀ ਆਰ ਕੈਟਾਗਰੀ 'ਚ ਬਣਾਉਂਦੇ ਹੋ। ਉਹਦੇ ਪਿੱਛੇ ਲਿਖਿਆ ਹੁੰਦਾ immigration check required. Immigration check required passport ਦੀਆਂ ਕੋਈ ਬਹੁਤੀਆਂ ਕਮੀਆਂ ਨਹੀਂ ਹੁੰਦੀਆਂ, ਬਸ ਜੇ ਤੁਸੀਂ ਗਲਫ ਵਗੈਰਾ ਟਰੈਵਲ ਕਰਨਾ ਆ, ਗਲਫ ਮੀਨਸ ਮਿਡਲ ਈਸਟ ਦੇ ਵਿੱਚ ਜੇ ਤੁਸੀਂ ਟਰੈਵਲ ਕਰਨਾ, ਤਾਂ ਉੱਥੇ ਤੁਹਾਨੂੰ ਨੋਨ ਈ ਸੀ ਆਰ ਪਾਸਪੋਰਟ ਦੇ ਉੱਪਰ ਜਿਹੜਾ ਪਹਿਲਾਂ ਓਕੇ ਟੂ ਬੋਰਡ ਲੈਣਾ ਪੈਂਦਾ, ਤੁਸੀਂ ਫੇਰ ਟਰੈਵਲ ਕਰ ਸਕਦੇ ਹੋ। ਅਦਰਵਾਈਜ਼ ਵੀਜ਼ੇ ਦੇ ਨਾਲ ਟਿਕਟ ਲੈ ਕੇ ਤੁਸੀਂ ਟਰੈਵਲ ਕਰ ਸਕਦੇ ਹੋ। ਹੁਣ ਇਸੇ ਮੁੱਦੇ ਦੇ ਵਿੱਚ ਅੱਗੇ ਵਧਦੇ ਹੋਏ, ਦੇਖੋ ਸਾਡਾ ਪ੍ਰੋਫੈਸ਼ਨ ਆ ਜਿਹੜਾ, ਇਸ 'ਚ ਤੁਸੀਂ ਇਹ ਮੰਨਦੇ ਹੋ ਵੀ ਸਭ ਤੋਂ ਵੱਧ ਜਿਹੜੇ ਫਰਾਡ ਇਸ ਪ੍ਰੋਫੈਸ਼ਨ 'ਚ ਹੁੰਦੇ ਆ ਅਤੇ ਸਭ ਤੋਂ ਵੱਧ ਜਿਹੜਾ ਬੰਦਾ ਵੇਟਿੰਗ ਪੀਰੀਅਡ ਆ, ਪ੍ਰੋਸੈਸਿੰਗ ਟਾਈਮਸ ਆ, ਜਾਂ ਸਭ ਤੋਂ ਜ਼ਿਆਦਾ ਕਲਾਇੰਟੇਜ ਵੀ ਇਸੇ ਫੀਲਡ ਦੇ ਵਿੱਚ ਆ। ਸੋ ਆਪਾਂ ਬਹੁਤ ਚਿਰ ਤੋਂ ਇਹ ਕੰਮ ਕਰ ਰਹੇ ਹਾਂ। ਮੇਰਾ ਮਤਲਬ ਤਕਰੀਬਨ ਨੌ ਕੁ ਸਾਲ ਦਾ ਐਕਸਪੀਰੀਅੰਸ ਹੈ, ਜਿਹਦੇ 'ਚ ਮੈਂ ਬੜੇ ਸਟੱਡੀ ਵੀਜ਼ੇ, ਬੜੇ ਟੂਰਿਸਟ ਵੀਜ਼ੇ, ਬੜੀਆਂ ਮਤਲਬ ਵਰਕ ਪਰਮਿਟ ਵੀ ਜਿਹੜੇ ਮਤਲਬ ਜਿਨ੍ਹਾਂ 'ਚ ਸਿਰਫ ਮੈਂ ਗਾਈਡੈਂਸ ਦਿੱਤੀ ਸੀ, ਨਾ ਕਿ ਮੈਂ ਮੈਂ ਵਰਕ ਪਰਮਿਟ ਨਹੀਂ ਕਰਦਾ, ਬਟ ਹਾਂ ਆਪਾਂ ਗਾਈਡ ਕਰ ਦਿੰਦੇ ਹਾਂ ਸਟੈਪ ਬਾਏ ਸਟੈਪ, ਬੰਦਾ ਉਹਨੂੰ ਆਪ ਪ੍ਰੋਸੈਸ ਕਰ ਲੈਂਦਾ। ਹੁਣ ਸਭ ਤੋਂ ਪਹਿਲਾ ਡਾਕੂਮੈਂਟ ਮੈਂ ਤੁਹਾਨੂੰ ਦੱਸਤਾ ਵੀ ਤੁਹਾਡਾ ਪਾਸਪੋਰਟ ਹੈ। ਸੈਕਿੰਡ ਡਾਕੂਮੈਂਟ ਇਹਦੇ 'ਚ, ਜਦੋਂ ਤੁਸੀਂ ਕਿਸੇ ਵੀ ਕੰਟਰੀ 'ਚ ਜਾਂਦੇ ਹੋ, ਦੋ ਚੀਜ਼ਾਂ ਦੀ ਰਿਕੁਆਇਰ ਆ। ਜਿਵੇਂ ਤੁਸੀਂ ਇੱਥੋਂ ਮੰਨ ਕੇ ਚੱਲੋ, ਜੇ ਤੁਸੀਂ ਇੱਥੋਂ ਦਿੱਲੀ ਵੀ ਜਾ ਰਹੇ ਹੋ, ਈਵਨ ਕਿ ਤੁਸੀਂ ਦਿੱਲੀ ਦੀ ਬਜਾਏ ਤੁਸੀਂ ਕਿਤੇ ਥੋੜ੍ਹੀ ਜਿਹੀ ਹੋਰ ਦੂਰ ਬੰਬੇ ਜਾ ਰਹੇ ਹੋ, ਤਾਂ ਇਮੈਜਿਨ ਕਰੋ ਤੁਹਾਨੂੰ ਸੈਕਿੰਡ ਚੀਜ਼ ਕੀ ਚਾਹੀਦੀ ਹੋਊਗੀ। ਸੈਕਿੰਡ ਚੀਜ਼ ਚਾਹੀਦੀ ਹੈ ਤੁਹਾਡੀ ਸਟੇ, ਤੁਸੀਂ ਰਹਿਣਾ ਕਿੱਥੇ ਆ। ਵੀਜ਼ਾ ਆਫੀਸਰ ਪੁੱਛੂਗਾ ਵੀ ਤੁਸੀਂ ਇੰਡੀਆ ਤੋਂ ਟਰੈਵਲ ਕਰ ਰਹੇ ਹੋ ਇੱਕ ਨਵੀਂ ਕੰਟਰੀ, ਉਹਦੇ ਦਿਮਾਗ 'ਚ ਇੱਕ ਜ਼ਿਹਨ 'ਚ ਇੱਕ ਸਵਾਲ ਆਉਂਦਾ ਕਿ ਤੁਸੀਂ ਰਹਿਣਾ ਕਿੱਥੇ ਆ। ਉਹ ਦੋ ਜਗ੍ਹਾ, ਜਾਂ ਹੋਟਲ ਬੁਕਿੰਗ ਜਾਂ ਫਿਰ ਤੁਹਾਡਾ ਕੋਈ ਨੋਨ ਜਾਂ ਰਿਸ਼ਤੇਦਾਰ ਜਾਂ ਭੈਣ ਭਰਾ ਜਾਂ ਦੋਸਤ ਜਾਂ ਸਪੋਂਸਰ ਕੌਣ ਕੌਣ ਕਰ ਸਕਦੇ ਆ। ਇਹਦੇ ਇੱਕ ਵੱਡਾ ਸਵਾਲ ਆ, ਸਪੋਂਸਰ ਕੌਣ ਕੌਣ ਕਰ ਸਕਦੇ ਆ। ਸਪੋਂਸਰਸ਼ਿਪ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਨਾ, ਸਪੋਂਸਰ ਤੁਹਾਨੂੰ ਫੈਮਿਲੀ ਫਰੈਂਡ ਵੀ ਕਰ ਸਕਦਾ, ਕੋਈ ਟੈਮ ਤੁਹਾਡਾ ਗਰਲਫਰੈਂਡ ਬੋਆਏਫਰੈਂਡ ਵੀ ਕਰ ਸਕਦਾ, ਤੁਹਾਡਾ husband, wife, step sister, cousin sister, ਤੁਹਾਨੂੰ ਕੋਈ ਵੀ ਕਰ ਸਕਦਾ। ਇਹ ਕਿਤੇ ਕੰਪਲਸਰੀ ਨਹੀਂ ਜਿਹੜੀ ਸਪੋਂਸਰਸ਼ਿਪ ਆ ਉਹ ਬਲੱਡ ਰਿਲੇਸ਼ਨ 'ਚ ਹੀ ਆਊਗੀ। ਸਪੋਂਸਰਸ਼ਿਪ ਕਿਸ ਚੀਜ਼ ਦੀ ਆਊਗੀ ਉੱਥੇ? ਮਤਲਬ ਤੁਸੀਂ ਉਹਨਾਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਜਾ ਰਹੇ ਹੋ, ਤੁਸੀਂ ਉਹਨਾਂ ਨਾਲ ਕੋਈ ਫੰਕਸ਼ਨ ਇੰਜੋਏ ਕਰਨ ਜਾ ਰਹੇ ਹੋ, ਤੁਸੀਂ ਉਹਨਾਂ ਨਾਲ ਕੋਈ ਤਿਉਹਾਰ ਮਨਾਉਣ ਜਾ ਰਹੇ ਹੋ, ਤੁਸੀਂ ਕ੍ਰਿਸਮਸ ਮਨਾਉਣ ਜਾ ਰਹੇ ਹੋ ਜਾਂ ਤੁਸੀਂ ਨਿਊ ਈਅਰ ਦੇਖਣ ਜਾ ਰਹੇ ਹੋ। ਇਸ ਤਰ੍ਹਾਂ ਕਈ ਮਤਲਬ ਜਿਹੜੇ ਓਕੇਜ਼ਨਸ ਨੇ ਉਹਦੇ 'ਤੇ ਤੁਸੀਂ ਸਪੋਂਸਰਸ਼ਿਪ, ਕੈਨੇਡਾ ਡੇ ਦੇਖਣ ਜਾ ਰਹੇ ਹੋ, ਜੇ ਆਸਟ੍ਰੇਲੀਆ 'ਚ ਜਾ ਰਹੇ ਹੋ, ਤਾਂ ਤੁਹਾਨੂੰ ਇੱਕ ਸਪੋਂਸਰਸ਼ਿਪ ਦੇ ਵਿੱਚ ਇੱਕ ਰੀਜ਼ਨ ਮੈਂਸ਼ਨ ਕਰਨਾ ਪੈਂਦਾ। ਫਿਰ ਉਸ ਤੋਂ ਜਿਹੜਾ ਅਗਲਾ ਸਟੈਪ ਆ ਉਹ ਹੈਗਾ ਵੀ ਤੁਹਾਡਾ ਜਿਹੜਾ ਸਪੋਂਸਰ ਆ ਉਹ ਕੰਮਕਾਰ ਕੀ ਕਰਦਾ। ਉਹ ਸਟੂਡੈਂਟ ਆ ਤਾਂ ਵੀ ਚੱਲੂਗਾ, ਬਟ ਉਹਦੇ ਕੋਲੇ ਕੋਈ ਪਾਰਟ ਟਾਈਮ ਜੋਬ ਹੋਵੇ ਅਤੇ ਤੁਹਾਨੂੰ ਰੱਖਣ ਲਈ ਜਗ੍ਹਾ ਹੋਵੇ। ਜੇ ਉਹ ਵਰਕ ਪਰਮਿਟ 'ਤੇ ਆ ਤਾਂ ਉਹਦੇ ਕੋਲੇ ਜੋਬ ਹੋਵੇ, ਉਹਦੀਆਂ ਲਾਸਟ ਤਿੰਨ ਸੈਲਰੀ ਸਲਿੱਪਾਂ ਜਿਹੜੀਆਂ ਹੋਣ ਅਤੇ ਉਹਦੀ ਬੈਂਕ ਸਟੇਟਮੈਂਟ 'ਚ ਕੋਈ ਤੁਹਾਨੂੰ ਰੱਖਣ ਲਈ ਉਹਦੇ ਕੋਲੇ ਖਰਚਾ ਹੋਵੇ, ਬੈਂਕ ਬੈਲੈਂਸ ਹੋਵੇ। ਉਸ ਤੋਂ ਅਗਲਾ ਜਿਹੜਾ ਆ ਜਾਂਦਾ ਗਾ ਪਾਰਟ, ਉਹ ਹੈਗਾ ਗਾ ਵੀ ਜੇ ਉਹ ਪੀ ਆਰ ਆ ਜਾਂ ਸਿਟੀਜ਼ਨ ਆ, ਉਹਦੀ ਨੋਟਿਸ ਆਫ ਅਸੈਸਮੈਂਟ, ਜੇ ਟੈਕਸ ਪੇਪਰਸ ਨੇ, ਤੁਹਾਨੂੰ ਉਹ ਵੀ ਮੈਂਸ਼ਨ ਕਰਨੇ ਪੈਂਦੇ ਆ ਨਾਲ, ਅਤੇ ਉਹਦੀਆਂ ਕਰੰਟ ਤਿੰਨ ਸੈਲਰੀ ਸਲਿੱਪਾਂ ਜੋ ਵੀ। ਮਤਲਬ ਇਹ ਬੇਸਿਕ ਡਾਕੂਮੈਂਟਸ ਨੇ। ਜਿਹੜਾ ਬੰਦਾ ਤੁਹਾਨੂੰ ਬੁਲਾ ਰਿਹਾ, ਵੀਜ਼ਾ ਆਫਿਸਰ ਦਾ ਕੰਸਰਨ ਹੁੰਦਾ ਇੱਕ ਤਾਂ ਉਹ ਕਿਸ ਕੈਟਾਗਰੀ ਦੇ ਵਿੱਚ ਬਿਲੋਂਗ ਕਰਦਾ, ਉਹ ਸਟੂਡੈਂਟ ਹੈ, ਵਰਕ ਪਰਮਿਟ ਹੈ, ਉਹਦਾ ਸਟੇਟਸ ਕੀ ਹੈ। ਸੈਕਿੰਡ ਥਿੰਗ ਕਿ ਇਹ ਆ ਕਿ ਜਿਹੜਾ ਉਹਦਾ ਕਰੰਟ ਜਿਹੜਾ ਮਤਲਬ ਇਨਕਮ ਹੈ ਜਾਂ ਉਹਦੇ ਕੋਲ ਫੰਡਸ ਨੇ, ਉਹ ਤੁਹਾਨੂੰ ਰੱਖਣ ਦੇ ਕਾਬਿਲ ਹੈਗਾ ਆ ਜਾਂ ਨਹੀਂ। ਇਹਦੇ ਵਿੱਚ ਹੀ ਆਪਾਂ ਇਸ ਕੜੀ ਦੇ ਵਿੱਚ ਅੱਗੇ ਚੱਲਦੇ ਹਾਂ ਅਤੇ ਥਰਡ ਥਿੰਗ ਹੈ ਕਿ ਉਹ ਫਿਰ ਵੀਜ਼ਾ ਆਫਿਸਰ ਇਹ ਦੋ ਚੀਜ਼ਾਂ ਤੋਂ ਬਾਅਦ ਜੇ ਤੁਸੀਂ ਹੋਟਲ ਬੁਕਿੰਗ ਲਾਈ ਹੈ, ਸਪੋਂਸਰ ਨਹੀਂ ਲਾਇਆ, ਤਾਂ ਹੋਟਲ ਪੇਡ ਹੈ ਜਾਂ ਫਿਰ ਪੇ ਐਟ ਪ੍ਰੋਪਰਟੀ ਹੈ। ਜੇ ਤਾਂ ਹੋਟਲ ਪੇਡ ਹੈ ਤਾਂ ਕੋਈ ਇਸ਼ੂ ਨਹੀਂ, ਕੋਈ ਮਸਲਾ ਨਹੀਂ। ਜੇ ਹੋਟਲ ਤੁਸੀਂ ਕਰਿਆ ਪੇ ਐਟ ਪ੍ਰੋਪਰਟੀ, ਤਾਂ ਕੀ ਤੁਹਾਡੇ ਕੋਲ ਇੰਨੇ ਸਫੀਸ਼ੀਐਂਟ ਫੰਡ ਜਿਹੜੇ ਹੈਗੇ ਆ? ਹੁਣ ਫੰਡਾਂ ਦੀ ਰਿਕੁਆਇਰਮੈਂਟ ਦਾ ਇੱਕ ਇੱਕ ਸੈਪਰੇਟ ਵੀਡੀਓ ਬਣਾਉਣੀ ਪੈਣੀ ਆ। ਫਿਰ ਇਸ ਤੋਂ ਬਾਅਦ ਅਗਲਾ ਮਸਲਾ ਆ ਕਿ ਤੁਸੀਂ ਵਾਪਸ ਕਿਉਂ ਆਉਂਗੇ। ਇੱਕ ਇਹ ਕਵਰਿੰਗ ਲੈਟਰ ਦੇ ਵਿੱਚ ਦੇਣਾ ਆ, ਉੱਥੇ ਅਸੀਂ ਕਿੰਨੇ ਦਿਨ ਰਹਿਣਾ ਆ, ਕੀ ਕਰਨਾ ਆ, ਕਿਹਨੂੰ ਕਿਹਨੂੰ ਮਿਲਣਾ ਆ, ਅਤੇ ਸਾਡੇ ਫਿਰ ਵਾਪਸ ਆਉਣ ਲਈ ਸਾਡੇ ਕੋਲ ਸਟਰੋਂਗ ਟਾਈਜ਼ ਕੀ ਨੇ ਇੰਡੀਆ ਦੇ ਵਿੱਚ, ਕਿਹੜੇ ਕਿਹੜੇ ਇਹੋ ਜਿਹੇ ਮਜ਼ਬੂਤ ਟਾਈਜ਼ ਨੇ ਜਿਹੜੇ ਤੁਹਾਨੂੰ ਇੰਡੀਆ ਵਾਪਸ ਆਉਣਾ ਤੁਹਾਡਾ ਇੰਡੀਕੇਟ ਕਰਨਗੇ ਜਾਂ ਤੁਹਾਡੀ ਹੋਮ ਕੰਟਰੀ ਵਾਪਸ ਆਉਣਾ ਤੁਹਾਨੂੰ ਇੰਡੀਕੇਟ ਕਰਨਗੇ, ਉਹਨਾਂ 'ਤੇ ਵੀ ਫੋਕਸ ਕਰਨਾ। ਸੋ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਸਭ ਤੋਂ ਪਹਿਲਾ ਡਾਕੂਮੈਂਟ ਤੁਹਾਡਾ ਪਾਸਪੋਰਟ, ਸੈਕਿੰਡ ਸਪੋਂਸਰ ਜਾਂ ਹੋਟਲ ਬੁਕਿੰਗ ਜੋ ਵੀ ਆ। ਹੁਣ ਜੇ ਸਪੋਂਸਰਸ਼ਿਪ ਬੰਦਾ ਭੇਜ ਰਿਹਾ, ਸਭ ਤੋਂ ਵੱਡੀ ਕਮੀ ਉੱਥੇ ਕੀ ਹੁੰਦੀ ਆ, ਉਹ ਆਪਣਾ ਪ੍ਰੋਫੈਸ਼ਨ ਵੀ ਮੈਂਸ਼ਨ ਕਰਦੇ ਆ, ਸਭ ਕੁਝ ਮੈਂਸ਼ਨ ਕਰਦੇ ਆ, ਪਰ ਇੱਕ ਟੈਨੈਂਸੀ ਲੈਟਰ ਹੁੰਦਾ ਜਿਹੜਾ ਕਿ ਉਹਨਾਂ ਦੀ ਰਿਹਾਇਸ਼ 'ਤੇ ਮਿਲਦਾ ਵੀ ਹਾਂ ਮੈਂ ਇੱਥੇ ਅਸੀਂ ਰਹਿ ਰਿਹਾ, ਇਹ ਬੰਦਾ ਸਾਡੇ ਕੋਲੇ, ਚਾਹੇ ਉਹ ਸਬ ਲੀਜ਼ ਹੋਵੇ, ਲੀਜ਼ ਦੇ ਅੰਡਰ ਲੀਜ਼ ਹੋਵੇ, ਤਾਂ ਵੀ ਉਹ ਕਿਰਾਇਆਨਾਮਾ ਦਿਖਾ ਸਕਦੇ ਹਾਂ ਆਪਾਂ, ਜਿਹਦੇ ਵਿੱਚ ਇਹ ਮੈਂਸ਼ਨ ਹੁੰਦਾ ਕਿ ਇਸ ਬੰਦੇ ਕੋਲ ਇੱਕ ਪ੍ਰਾਈਵੇਟ ਰੂਮ ਹੈਗਾ ਅਤੇ ਇਹ ਦੋ ਜਣੇ ਇੱਥੇ ਰਹਿ ਸਕਦੇ ਆ ਅਤੇ ਇਹਨਾਂ ਕੋਲ ਇੰਨੀ ਸਫੀਸ਼ੀਐਂਟ ਸਪੇਸ ਆ। ਇਸ ਤੋਂ ਜਿਹੜੀ ਅਗਲੀ ਚੀਜ਼ ਹੈ ਉਹ ਤੁਹਾਡੇ ਵੱਲੋਂ ਸ਼ੁਰੂ ਹੋ ਜਾਂਦੀ ਹੈ। ਸਪੋਂਸਰ ਦੀਆਂ ਤਕਰੀਬਨ ਮੈਂ ਤੁਹਾਨੂੰ ਗੱਲਾਂ ਦੱਸ ਚੁੱਕਿਆ, ਬਾਕੀ ਡੀਪ ਵੀਡੀਓ ਇਹ 'ਤੇ ਆਪਾਂ ਬਣਾਵਾਂਗੇ। ਤੁਹਾਡੇ ਕੋਈ ਕੁਐਸਚਨ ਹੁੰਦੇ ਆ ਤੁਸੀਂ ਨੀਚੇ ਕਮੈਂਟਸ 'ਚ ਪਾਓ, ਅਸੀਂ ਤੁਹਾਨੂੰ ਜ਼ਰੂਰ ਉਹਦਾ ਜਵਾਬ ਦੇਵਾਂਗੇ। ਅਗਲਾ ਹੈਗਾ ਜਿਹੜਾ ਤੁਹਾਡਾ ਮੇਨ ਸਟੈਪ ਆ, ਉਹ ਹੈਗਾ ਤੁਹਾਡਾ ਇੱਥੇ ਕੀ ਬਿਜ਼ਨਸ ਹੈ, ਤੁਹਾਡੀ ਫਾਈਨੈਂਸ਼ੀਅਲ ਪ੍ਰੋਫਾਈਲ ਕੀ ਆ। ਸਭ ਤੋਂ ਵੱਡੀ ਪ੍ਰੋਬਲਮ ਜਿਹੜੇ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਿਹੜੀਆਂ ਆਪਣੀਆਂ ਜ਼ਮੀਨਾਂ ਨੇ, ਉਹ ਪਿਓ ਦਾਦੇ ਦੇ ਨਾਮ ਹੁੰਦੀਆਂ ਨੇ, ਚਾਚੇ ਦੇ ਨਾਮ ਹੁੰਦੀਆਂ ਨੇ ਜਾਂ ਦਾਦੀ ਦੇ ਨਾਮ ਪਈਆਂ ਹੁੰਦੀਆਂ ਨੇ, ਅਤੇ ਆਪਾਂ ਉਸ ਜ਼ਮੀਨ ਨੂੰ ਵਾਹ ਰਹੇ ਹੁੰਦੇ ਹਾਂ, ਕਮਾਈ ਕਰ ਰਹੇ ਹੁੰਦੇ ਹਾਂ, ਬਟ ਆਪਣੇ ਕੋਲੇ ਉਹਦੇ ਪ੍ਰੋਪਰ ਜੇ ਫੋਰਮ ਆਪਾਂ ਨਹੀਂ ਲੈਂਦੇ। ਕਈ ਵਾਰੀ ਆਪਾਂ ਠੇਕੇ 'ਤੇ ਦੇ ਦਿੰਦੇ ਹਾਂ, ਤਾਂ ਠੇਕੇ 'ਤੇ ਦੇਣ ਵੇਲੇ ਆਪਾਂ ਅਕਾਊਂਟ 'ਚ ਪੇਮੈਂਟ ਨਹੀਂ ਲੈਂਦੇ। ਕਾਫੀ ਚੀਜ਼ਾਂ ਨੇ। ਉਹ ਸਟੇਟਮੈਂਟ ਕਿਵੇਂ ਬਣਾਉਣੀ ਆ, ਤੁਹਾਡੀ ਬੈਂਕ ਸਟੇਟਮੈਂਟ 'ਚ ਕਿੰਨਾ ਕੁ ਸਫੀਸ਼ੀਐਂਟ ਬੈਲੈਂਸ ਚਾਹੀਦਾ, ਕਿੰਨਾ ਕੁ ਤੁਹਾਡੇ ਕੋਲੇ ਫੰਡਸ ਚਾਹੀਦੇ ਆ, ਕਿੰਨੀ ਕੁ ਤੁਹਾਡੀ ਇਨਕਮ ਟੈਕਸ ਰਿਟਰਨ ਚਾਹੀਦੀ ਹੈ, ਕਿੰਨੀ ਕੁ ਤੁਹਾਡੀ ਪੇਰੈਂਟਸ ਦੀ ਇਨਕਮ ਟੈਕਸ ਰਿਟਰਨ ਚਾਹੀਦੀ ਆ। ਹੁਣ ਬਹੁਤੇ ਇਨਕਮ ਟੈਕਸ ਰਿਟਰਨ ਹੋਈ ਅਤੇ ਸਟੇਟਮੈਂਟ ਹੋਈ, ਇਹ 'ਤੇ ਮੈਂ ਇੱਕ ਸਪੈਸ਼ਲ ਵੀਡੀਓ ਅਲੱਗ-ਅਲੱਗ ਪਾਊਂਗਾ ਦੋ। ਪਰ ਸਭ ਤੋਂ ਜਿਹੜਾ ਮੇਨ ਪਾਰਟ ਆ ਤੁਹਾਡੇ ਵੀਜ਼ਾ ਗ੍ਰਾਂਟ ਹੋਣ ਦਾ, ਉਹ ਤੁਹਾਡੀ ਸਟੇਟਮੈਂਟ ਹੀ ਆ। ਤੁਸੀਂ ਕਿਸੇ ਏਜੰਟ ਨੂੰ ਵੀਹ ਲੱਖ ਰੁਪਈਆ ਦੇਣ ਦੀ ਬਜਾਏ ਤੁਸੀਂ ਉਸ ਏਜੰਟ ਨੂੰ ਆਪਣੀ ਵਧੀਆ ਪ੍ਰੋਫਾਈਲ ਤਿਆਰ ਕਰਕੇ ਦਿਓਗੇ ਖੁਦ ਅਤੇ ਉਹਨੂੰ ਕਹੋਗੇ ਕਿ ਸਾਡੀ ਫਾਈਲ ਲਾ, ਤਾਂ ਉਹਨੇ ਦਸ ਕੁ ਹਜ਼ਾਰ ਰੁਪਈਆ ਤੁਹਾਡੇ ਤੋਂ ਪਹਿਲਾਂ ਲੈਣਾ, ਦਸ ਕੁ ਹਜ਼ਾਰ ਤੁਹਾਡੇ ਤੋਂ ਵੀਜ਼ੇ ਤੋਂ ਬਾਅਦ ਲੈਣਾ। ਇਸ ਤੋਂ ਵੱਧ ਤੁਹਾਡਾ ਖਰਚਾ ਨਹੀਂ ਹੋਊਗਾ। ਪਰ ਜਦੋਂ ਤੁਸੀਂ ਕਿਸੇ ਨਾਲ ਪੈਕੇਜ ਮੁਕਾਉਂਦੇ ਹੋ, ਉਹਦੇ ਵਿੱਚ ਉਹ ਸੱਟੇਬਾਜ਼ੀ ਹੁੰਦੀ ਆ। ਵੀਜ਼ਾ ਆਇਆ ਤਾਂ ਤੁਹਾਡੇ ਤੋਂ ਪੈਸੇ ਲੈ ਲਏ ਮੋਟੇ, ਨਹੀਂ ਆਇਆ ਤਾਂ ਤੁਹਾਨੂੰ ਜਵਾਬ ਦੇ ਦਿੱਤਾ ਕਿ ਸੌਰੀ ਕਹਿ ਕੇ ਤੁਹਾਡਾ ਪਾਸਪੋਰਟ ਮੋੜਤਾ। ਫਾਈਲ 'ਚ ਕੀ ਲੱਗਿਆ, ਕੀ ਨਹੀਂ ਲੱਗਿਆ, ਕਿੰਨਾ ਕੁ ਜ਼ਿਆਦਾ ਉਹ ਤੁਹਾਡੇ ਨੂੰ ਸਟੇਬਲ ਦਿਖਾਤਾ ਜਾਂ ਜ਼ਿਆਦਾ ਸਟੇਬਲ ਦਿਖਾਤਾ, ਫੇਕ ਡਾਕੂਮੈਂਟਸ ਲਾ ਤੇ ਤੁਹਾਨੂੰ ਬੈਨ ਕਰਵਾਤਾ, ਇਹ ਸਾਰੀਆਂ ਕੌਂਸੀਕੁਐਂਸਿਸ ਤੁਹਾਡੇ 'ਤੇ ਪੈਂਦੀਆਂ ਨੇ ਅਤੇ ਕੱਲ੍ਹ ਨੂੰ ਤੁਹਾਨੂੰ ਇਸ ਚੀਜ਼ ਦੀ ਜਵਾਬਦੇਹੀ ਬਣਦੀ ਦੇਣੀ। ਬਹੁਤੇ ਕੇਸਾਂ ਦੇ ਵਿੱਚ ਕੀ ਹੋਇਆ, ਮੈਂ ਤੁਹਾਨੂੰ ਇੱਕ ਰੀਸੈਂਟ ਕੇਸ ਦਿਖਾਉਂਦਾ ਗਾ। ਇੱਕ ਮੇਰੇ ਕੋਲੇ ਕਲਾਇੰਟ ਆਏ, ਮੈਂ ਉਹਨਾਂ ਦੇ ਵੀਜ਼ਿਆਂ ਦੀ ਫੋਟੋ ਖਿੱਚੀ ਆ। ਇਹ ਕੋਈ ਮੈਂ ਨਾਮ ਨਹੀਂ ਲੈ ਸਕਦਾ ਪ੍ਰਾਈਵੇਸੀ ਕਰਕੇ, ਮਤਲਬ ਹਿੰਦੂ ਫੈਮਿਲੀ 'ਚੋਂ ਨੇ, ਪਿੰਡਾਂ 'ਚੋਂ ਨੇ, ਨਾਲ ਹੀ ਸਾਡੇ ਸ਼ਹਿਰ ਦੇ ਨਾਲ ਹੀ ਪਿੰਡ ਹੈ। ਇਹਨਾਂ ਨੇ ਦੋਵਾਂ ਨੇ ਦੋ ਵੀਜ਼ੇ ਲਗਵਾਏ ਅਤੇ ਦੋਵੇਂ ਵੀਜ਼ੇ ਇਹ ਸਟਿੱਕਰ ਵੀ ਜੈਨੂਅਨ ਅੰਬੈਸੀ 'ਚੋਂ ਲੱਗ ਕੇ ਆਏ ਆ, ਸਭ ਕੁਛ ਓਕੇ ਆ, ਕੋਈ ਫੇਕ ਫਰੋਡ ਕੁਛ ਨਹੀਂ। ਪਰ ਜਦੋਂ ਇਹਨਾਂ ਨੇ ਟਰੈਵਲ ਕਰਨਾ ਸੀ, ਅੰਬੈਸੀ ਨੇ ਇਹਨਾਂ ਦਾ ਸਟਿੱਕਰ ਲੱਗਣ ਤੋਂ ਬਾਅਦ ਫਾਈਲ ਰਿਵਿਊ ਕਰ ਲਈ ਅਤੇ ਇਹਨਾਂ ਨਾ ਨੂੰ ਰਿਵੋਕ ਕਰਕੇ ਏਅਰਪੋਰਟ ਤੋਂ ਵੀਜ਼ੇ ਰਿਵੋਕ ਕਰਤੇ ਅਤੇ ਜਦੋਂ ਇਹਨਾਂ ਨੇ ਟਿਕਟ ਖਰੀਦੀ ਉਹ ਵੀ ਵੇਸਟ ਗਈ। ਏਜੰਟ ਨੂੰ ਇਹਨਾਂ ਨੇ ਪੰਜਾਹ ਲੱਖ ਰੁਪਈਆ ਦਿੱਤਾ। ਮਤਲਬ ਪੰਜਾਹ ਲੱਖ ਰੁਪਈਆ ਲੈ ਕੇ ਅੱਜ ਇਹਨਾਂ ਦੇ ਪੈਸੇ ਸਟੱਕ ਹੋ ਗਏ। ਉਹ ਏਜੰਟ ਸਹੀ ਕਹਿ ਰਿਹਾ ਆਪਣੇ ਆਪ ਨੂੰ, ਮੈਂ ਵੀਜ਼ਾ ਲਵਾ ਕੇ ਦਿੱਤਾ, ਤੁਸੀਂ ਟਰੈਵਲ ਨਹੀਂ ਕੀਤਾ। ਜਦੋਂ ਟਰੈਵਲ ਕਰਨਗੇ ਉਸ ਟਾਈਮ ਤੱਕ ਵੀਜ਼ਾ ਜਿਹੜਾ ਰਿਵੋਕ ਕਰਤਾ, ਜੀ ਸੀ ਕੀ ਤੱਕ ਰਿਵੋਕ ਕਰਤੀ Immigration ਨੇ। ਹੁਣ ਇਸ 'ਚ ਤੁਸੀਂ ਸਮਝੋ ਵੀ ਫਾਈਨੈਂਸ਼ੀਅਲ ਲੋਸ ਤਾਂ ਹੈ ਹੀ ਹੈ, ਪਲੱਸ ਹਰਾਸਮੈਂਟ ਹੈ। ਕੇਸ ਕਰਨਗੇ, ਕੋਰਟ ਕੇਸ ਹੋਊ, ਸਿਵਲ ਕੇਸ ਹੋਊਗਾ, ਕ੍ਰਿਮੀਨਲ ਕੇਸ ਹੋਊਗਾ, ਕੀ ਨਿਕਲੂਗਾ ਉਸ ਦੇ ਐਂਡ 'ਚ? ਤਾਂ ਮੈਂ ਇਹੀ ਕਹਿੰਦਾ, ਕਦੇ ਵੀ ਜੇ ਤੁਸੀਂ ਪੈਸੇ ਖਰਚ ਕਰਨੇ ਆ, ਸਾਡੇ ਇੱਕ ਕਹਾਵਤ ਹੈ, ਲੋਕੀ ਕਦੇ ਵੀ ਵਕੀਲ ਨੂੰ ਪੈਸੇ ਨਹੀਂ ਦਿੰਦੇ, ਜੱਜ ਖਰੀਦਣ ਦੀਆਂ ਗੱਲਾਂ ਕਰਦੇ ਆ, ਜਿਹੜੀ ਪੋਸੀਬਿਲਿਟੀ ਹੀ ਨਹੀਂ ਹੁੰਦੀ ਕਦੇ ਵੀ। ਆਪਣੇ ਤੁਹਾਡਾ ਵਕੀਲ ਕੌਣ ਹੈ? ਤੁਹਾਡਾ ਕੰਸਲਟੈਂਟ। ਤੁਸੀਂ ਉਹਨੂੰ ਪੇ ਕਰੋ, ਤੁਸੀਂ ਆਪਣੀ ਪ੍ਰੋਫਾਈਲ ਨੂੰ ਪੇ ਕਰੋ, ਤੁਸੀਂ ਖੁਦ ਆਪਣੇ ਕੰਮ 'ਤੇ ਪੈਸੇ ਲਾਓ, ਨਾ ਕਿ ਤੁਸੀਂ ਇਹ ਕਹੋ ਕਿ ਸਾਡਾ ਸੈਟਿੰਗ ਨਾਲ ਵੀਜ਼ਾ ਕਢਵਾ ਦਿਓ। ਮੰਨ ਲਓ ਕਿਸੇ ਨਾ ਕਿਸੇ ਤਰੀਕੇ ਪ੍ਰੋਬੇਬਿਲਿਟੀ ਨਾਲ ਤੁਹਾਡਾ ਵੀਜ਼ਾ ਆ ਵੀ ਗਿਆ, ਕੱਲ੍ਹ ਨੂੰ ਉਸ ਵੀਜ਼ੇ 'ਚ ਲੱਗਿਆ ਕੀ ਆ, ਤੁਹਾਨੂੰ ਏਜੰਟ ਕਦੇ ਵੀ ਨਹੀਂ ਦਊਗਾ। ਜੇ ਰਿਫਿਊਜ਼ਲ ਆ ਗਈ ਤਾਂ ਵੀ ਨਹੀਂ ਦਊਗਾ, ਜੇ ਵੀਜ਼ਾ ਆ ਗਿਆ ਤਾਂ ਵੀ ਨਹੀਂ ਦਊਗਾ। ਕੱਲ੍ਹ ਨੂੰ ਉੱਥੇ ਕਨਵਰਟ ਕਰਾਉਣਾ, ਫਿਰ ਉਸ ਤੋਂ ਬਾਅਦ ਪੀ ਆਰ ਲੈਣੀ ਜਾਂ ਨਹੀਂ ਲੈਣੀ, ਵੀਜ਼ਾ ਐਕਸਟੈਂਡ ਕਰਾਉਣ ਵੇਲੇ ਫਿਰ ਉਹੀ ਡਾਕੂਮੈਂਟਸ ਤੁਹਾਨੂੰ ਚਾਹੀਦੇ ਆ, ਤਾਂ ਉਹ ਕਿੱਥੋਂ ਤੁਸੀਂ ਲੈ ਕੇ ਆਓਗੇ?
ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਆ। ਕਦੇ ਵੀ ਜਲਦਬਾਜ਼ੀ ਨਹੀਂ ਕਰਨੀ, ਆਪਣੀ ਪ੍ਰੋਫਾਈਲ 'ਤੇ ਦੋ ਤਿੰਨ ਮਹੀਨੇ ਕੰਮ ਕਰੋ ਅਤੇ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਹੰਡਰਡ ਪਰਸੈਂਟ ਵੀਜ਼ਾ ਆਊ। ਪੈਕੇਜਾਂ ਦੇ ਚੱਕਰ 'ਚ ਨਾ ਪਾਓ ਕਦੇ ਵੀ ਤੁਸੀਂ। ਪਹਿਲਾਂ ਸਟੱਡੀ ਵੀਜ਼ੇ 'ਚ ਹਜ਼ਾਰਾਂ ਮੁੰਡਿਆਂ ਦਾ ਘਾਣ ਹੋਇਆ। ਹੁਣ ਕੱਲ੍ਹ ਕੈਨੇਡੀਅਨ ਇਮੀਗ੍ਰੇਸ਼ਨ ਨੇ ਰੀਸੈਂਟ ਇੱਕ ਨਿਊਜ਼ ਕੱਢਤੀ ਕਿ ਦੋ ਹਜ਼ਾਰ ਵੀਹ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ within Canada, inside Canada refugee stay ਲਾਇਆ ਸੀਗਾ, ਇਮੀਗ੍ਰੇਸ਼ਨ ਮਿਨਿਸਟਰ ਕਹਿੰਦਾ ਵੀ ਉਹਨਾਂ ਦਾ ਸਾਰਿਆਂ ਦਾ ਨਾਨ ਐਲੀਜੀਬਲ ਕਰਤਾ। ਹੁਣ ਸਮਝੋ ਅੱਜ ਉਹ ਬੰਦੇ ਕਿੱਥੇ ਜਾਣਗੇ? ਵਰਕ ਪਰਮਿਟ ਐਕਸਪਾਇਰ ਨੇ, ਰਿਫਿਊਜੀ ਉਹਨਾਂ ਨੂੰ ਮਿਲਣੀ ਨਹੀਂ, ਉਹਨਾਂ ਨੂੰ ਡੈਪੂਟੇਸ਼ਨ ਮਿਲਣੀ ਆ। ਤਾਂ ਇਸ ਕਰਕੇ ਮੈਂ ਹਰ ਰੋਜ਼ ਤੁਹਾਨੂੰ ਗਾਈਡ ਕਰਿਆ ਕਰੂੰ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ ਵੀਡੀਓ ਚੰਗੀ ਲੱਗੀ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ।